ਸਾਰੇ ਹੀ ਫੇਸਬੁੱਕ ਤੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਪ੍ਰਭੂ ਯੀਸ਼ੂ ਦੇ ਨਾਮ 'ਚ ਜੈ ਮਸੀਹ ਦੀ। ਹੁਣੇ ਹੁਣੇ ਹੀ ਆਪਾਂ ਲੁਧਿਆਣੇ ਤੋਂ ਧਰਨਾ ਜਿਹੜਾ ਸਾਡੇ ਮਹਾਨ ਸੰਤ ਜਿਹੜੇ ਕਿ ਕ੍ਰਿਸਚੀਅਨ ਕਮਿਊਨਿਟੀ ਲਈ ਸ਼ਹੀਦੀ ਪਾ ਗਏ ਨੇ, ਉਹਨਾਂ ਦੇ ਉਸ ਜਗ੍ਹਾ ਤੋਂ, ਉਸ ਚਰਚ ਤੋਂ ਆ ਰਹੇ ਹਾਂ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਆ ਰਹੇ ਹਾਂ। ਸੋ ਮਨ ਬੜਾ ਦੁਖੀ ਜਿਹਾ ਅੱਜ ਕਿ ਇਹ ਘਟਨਾ ਬੜੀ ਮੰਦਭਾਗੀ ਘਟਨਾ ਏ, ਜਿਹੜੀ ਕਿ ਸਾਡੇ ਪੰਜਾਬ ਵਿੱਚ ਨਹੀਂ ਹੋਣੀ ਚਾਹੀਦੀ ਸੀ। ਪਰ ਮੇਰੇ ਦਿਮਾਗ 'ਚ ਕੁਝ ਵਿਚਾਰ ਆਏ ਤੇ ਮੇਰੇ ਜਦੋਂ ਕੋਈ ਵਿਚਾਰ ਆਉਂਦੇ ਨੇ ਤੇ ਮੈਂ ਤੁਹਾਡੇ ਵਰਗੇ ਵੀਰਾਂ ਭਰਾਵਾਂ ਨਾਲ ਸਾਂਝੇ ਕਰਦਾ ਕਿ ਹੋ ਸਕਦਾ ਕਿਤੇ ਮੈਂ ਗਲਤ ਹੋਵਾਂ, ਕਿਤੇ ਠੀਕ ਹੋਵਾਂ, ਤੇ ਤੁਸੀਂ ਮੈਨੂੰ ਸੁਜੈਸਟ ਟਾਈਮ ਟਾਈਮ ਤੇ ਕਰਦੇ ਰਹਿੰਦੇ ਹੋ। ਸੋ ਅਸੀਂ ਉਸ ਧਰਨੇ ਦੇ ਲਗਭਗ ਤਿੰਨ ਘੰਟੇ ਰੋਡ ਜਿਹੜਾ ਜਲੰਧਰ ਲੁਧਿਆਣਾ ਹਾਈਵੇ ਜਾਮ ਰੱਖਿਆ ਔਰ ਉੱਥੇ ਬਹੁਤ ਸਾਰਾ ਪੰਜਾਬ ਦਾ ਮਸੀਹ ਭਾਈਚਾਰਾ, ਪੂਰੀ ਲੀਡਰਸ਼ਿਪ ਪੂਰੀ ਲੀਡਰਸ਼ਿਪ ਨੇ ਆਪਣਾ ਜ਼ੋਰ ਵਿਖਾਇਆ ਤੇ ਅਸੀਂ ਉਸ ਜਗ੍ਹਾ ਤੇ ਪਹੁੰਚੇ। ਪਰ ਮੈਂ ਇਹ ਵੀਡੀਓ ਚਾੜ੍ਹਨ ਦਾ ਮੇਰਾ ਮਤਲਬ ਹੈ ਕਿ ਸਾਡਾ ਉਸ ਧਰਨੇ ਨੂੰ ਪ੍ਰਸ਼ਾਸਨ ਨੇ ਚੁਕਾ ਦਿੱਤਾ ਕਿ ਅਠਤਾਲੀ ਘੰਟੇ ਦੇ ਵਿੱਚ ਵਿੱਚ ਅਠਤਾਲੀ ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜੇ ਮੁੱਖ ਦੋਸ਼ੀ ਨੇ ਉਹ ਆਪਾਂ ਗ੍ਰਿਫਤਾਰ ਕਰਾਂਗੇ, ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ, ਜੇਲ੍ਹ ਦੇ ਪਿੱਛੇ ਸੁੱਟਾਂਗੇ। ਤੇ ਮੈਂ ਮੇਨ ਇਹ ਗੱਲ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਮੇਰਾ ਇੱਕ ਵਿਚਾਰ ਹੈ ਕਿ ਮੈਂ ਚਾਹੁੰਦਾ ਕਿ ਸਹੀ ਮੁਜਰਮ ਸਾਹਮਣੇ ਆਏ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਵਿਵਾਦ ਸਾਡੇ ਚੱਲਦੇ ਪਏ ਸੀ, ਹੋ ਸਕਦਾ ਕਿ ਕੋਈ ਤੀਜਾ ਧੜੇ ਦਾ ਫਾਇਦਾ ਲੈ ਸਕਦਾ, ਕੋਈ ਹੋਰ ਵੀ ਇਹ ਕੰਮ ਕਰ ਸਕਦਾ। ਤੇ ਪੁਲਿਸ ਨੂੰ ਚਾਹੀਦਾ ਕਿ ਇਹ ਜਿਹੜਾ ਕਤਲ ਹੋਇਆ ਇਹਦੀ ਪੂਰੀ ਗੁੱਥੀ ਸੁਲਝਾਉਣ, ਇਹਦੇ ਪਿੱਛੇ ਕੀ ਰੀਜ਼ਨ ਹੈ ਉਹਦਾ ਪਤਾ ਲੱਗੇ, ਤਾਂ ਜੋ ਆਉਂਦੇ ਸਮੇਂ ਦੇ ਵਿੱਚ ਅਸੀਂ ਸਾਰੇ ਸਤਰਕ ਰਹਿ ਸਕੀਏ। ਕਿਉਂਕਿ ਅਗਰ ਗੱਲ ਕਰੀਏ ਸਿੱਖ ਭਾਈਆਂ ਦੀ, ਤੇ ਮੇਰੇ ਮਨ ਦੇ ਵਿੱਚ ਬੜੇ ਵੀਰਾਂ ਨੇ ਮੇਰੇ ਨਾਲ, ਐਕਚੁਅਲੀ ਮੈਂ ਮੇਰੇ ਦੋਸਤ ਸਾਰੇ ਸਿੱਖ ਵੀਰ ਹੀ ਨੇ, ਔਰ ਪਿਛਲੇ ਦਿਨਾਂ ਦੇ ਅੰਦਰ ਉਹਨਾਂ ਨੇ ਮੇਰੇ ਨਾਲ ਬੜਾ ਦੁੱਖ ਸਾਂਝਾ ਕੀਤਾ ਔਰ ਮੇਰੇ ਦੁੱਖ ਸੁੱਖ 'ਚ ਉਹ ਭਾਗੀ ਰਹੇ ਨੇ, ਗਾਂਹ ਵੀ ਰਹਿਣਾ ਉਹਨਾਂ ਨੇ। ਪਰ ਮੈਨੂੰ ਇੱਕ ਚੀਜ਼ ਲੱਗਦੀ ਹੈ ਕਿ ਐਡੀ ਛੇਤੀ ਕੋਈ ਐਡਾ ਤਗੜਾ ਸਟੈਪ ਨਹੀਂ ਚੁੱਕ ਸਕਦਾ, ਇਹਦੇ ਪਿੱਛੇ ਕੋਈ ਹੋਰ ਬੰਦਾ ਜਿਹੜਾ ਇਹ ਚੀਜ਼ ਦਾ ਫਾਇਦਾ ਚੁੱਕ ਰਿਹਾ ਹੈ, ਜੋ ਮੇਰਾ ਦਿਲ ਕਹਿ ਰਿਹਾ। ਬਾਕੀ ਜਾਂ ਤੇ ਪ੍ਰਭੂ ਯਿਸੂ ਮਸੀਹ ਜਾਣਦੇ ਨੇ ਤੇ ਉਹੀ ਹੁਣ ਕਿਰਪਾ ਕਰਨਗੇ ਤੇ ਪੁਲਿਸ ਜਿਹੜੇ ਮੁਜਰਮ ਫੜੇਗੀ ਤੇ ਸੱਚ ਬਾਹਰ ਆਏਗਾ। ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਮੈਂ ਤਕਰੀਬਨ ਉਹਨਾਂ ਦੀਆਂ ਬੜੀਆਂ ਕਥਾਵਾਂ ਸੁਣੀਆਂ, ਕਿਉਂਕਿ ਕ੍ਰਿਸਚਨ ਹੋਣ ਦੇ ਨਾਤੇ ਉਹਨਾਂ ਦੇ ਭਾਸ਼ਣ ਜੋਸ਼ੀਲੇ ਤੇ ਕੌਮ ਪ੍ਰਤੀ ਹੁੰਦੇ ਸੀ, ਤੇ ਮੈਂ ਵੀ ਉਸ ਚੀਜ਼ ਨੂੰ ਫੜ ਕੇ ਆਪਣੀ ਕੌਮ ਦੇ ਵਿੱਚ ਉਹਨਾਂ ਦੇ ਜਿਹੜੀ ਉਹਨਾਂ ਨੇ ਲੜਾਈ ਲੜੀ ਸੀ, ਬੜੀ ਕਹਿ ਸਕਦੇ ਜੇ ਕਿ ਸੱਚਾਈ ਦੀ ਲੜਾਈ ਲੜੀ ਸੀ। ਉਸ ਸਮੇਂ ਤੇ ਵੀ ਸਾਡੇ ਬਜ਼ੁਰਗ ਦੱਸਦੇ ਨੇ ਕਿ ਜਦੋਂ ਰਾਤ ਨੂੰ ਵੇਲੇ ਕੁਵੇਲੇ ਸਿੰਘਾਂ ਦਾ ਪੂਰਾ ਜ਼ੋਰ ਹੁੰਦਾ ਸੀ ਤੇ ਸਾਡੇ ਪਾਸਟਰ ਜਾਂ ਕੋਈ ਸਾਡਾ ਮਸੀਹ ਭਰਾ ਰਾਤ ਕਿਤੇ ਏਦਾਂ ਇਹਨਾਂ ਨੂੰ ਟੱਕਰ ਜਾਂਦਾ ਸੀ ਤੇ ਉਹ ਜਦੋਂ ਵੇਖਦੇ ਸੀ ਜਾਂ ਪੁੱਛਦੇ ਸੀ ਕਿ ਇਹ ਬੰਦਾ ਕੌਣ ਆ, ਜਾਂ ਉਹਦੇ ਹੱਥ 'ਚ ਬਾਈਬਲ ਹੁੰਦੀ ਸੀ। ਕਿੰਨੇ ਕਿੱਸੇ ਮੈਂ ਦੇਖੇ, ਮੇਰੀ ਤਾਂ ਉਦੋਂ ਉਮਰ ਬਹੁਤ ਛੋਟੀ ਹੋਵੇਗੀ, ਕਿੰਨੇ ਕਿੱਸੇ ਮੈਂ ਇਦਾਂ ਦੇ ਦੇਖੇ ਵੀ ਉਹ ਆਪ ਲੈ ਕੇ ਜਾ ਕੇ ਉਹਨਾਂ ਨੂੰ ਘਰਾਂ 'ਚ ਛੱਡ ਕੇ ਆਉਂਦੇ ਸੀ ਪੂਰੀ ਸੇਫਟੀ ਦੇ ਨਾਲ। ਔਰ ਸ਼ਾਇਦ ਉਸ ਸਮੇਂ ਦੇ ਵਿੱਚ ਕੋਈ ਇਦਾਂ ਦੀ ਘਟਨਾ ਵੀ ਨਹੀਂ ਹੋਈ ਕਿ ਸਾਡੇ ਕਿਤੇ ਪ੍ਰਚਾਰ ਰੋਕੇ ਜਾਣ ਜਾਂ ਸਾਡੇ ਕਿਤੇ ਪਾਸਟਰ ਤੇ ਜਾਂ ਸਾਡੇ ਕ੍ਰਿਸਚਨ ਵੀਰ ਤੇ ਕੋਈ ਅਟੈਕ ਕੀਤਾ ਹੋਵੇ। ਇਦਾਂ ਦੀ ਕੋਈ ਘਟਨਾ ਨਹੀਂ ਹੋਈ। ਹੁਣ ਵੀ ਇਹ ਵਿਵਾਦ ਬੇਸ਼ੱਕ ਸਾਡੇ 'ਚ ਚੱਲ ਰਹੇ ਸੀ, ਪਰ ਮੈਨੂੰ ਨਹੀਂ ਲੱਗਦਾ ਕਿ ਏਡੀ ਛੇਤੀ ਕੋਈ ਬੰਦਾ ਇਦਾਂ ਦਾ ਸਟੈਪ ਚੁੱਕ ਸਕਦਾ ਜਿਹੜਾ ਸਹੀ ਸਿੱਖ ਆ। ਇਹਦੇ ਪਿੱਛੇ ਕਾਰਨ ਕੋਈ ਹੋਰ ਆ, ਕੋਈ ਤੀਸਰਾ ਬੰਦਾ ਜਿਹੜਾ ਇਸ ਚੀਜ਼ ਦਾ ਫਾਇਦਾ ਚੁੱਕ ਰਿਹਾ। ਸੋ ਪ੍ਰਸ਼ਾਸਨ ਨੂੰ ਅਪੀਲ ਆ ਕਿ ਜਲਦ ਤੋਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕਰੋ। ਔਰ ਮੈਂ ਤੁਹਾਡੇ ਨਾਲ ਇੱਕ ਵਿਚਾਰ ਸਾਂਝੇ ਕਰਨਾ, ਤੁਸੀਂ ਮੈਨੂੰ ਮੇਰੇ ਵੀਰ ਦੇਖ ਰਹੇ ਜੇ, ਅਗਰ ਮੰਗਲਵਾਰ ਤੱਕ ਸਾਡੇ ਇਹ ਜਿਹੜੇ ਕਾਤਲ ਨੇ ਸਾਡੇ ਸ਼ਹੀਦ ਸੁਲਤਾਨ ਜੀ ਦੇ, ਪਾਸਟਰ ਸੁਲਤਾਨ ਜੀ ਦੇ, ਇਹ ਨਹੀਂ ਫੜੇ ਗਏ ਤੇ ਬੁੱਧਵਾਰ ਪੂਰੇ ਪੰਜਾਬ ਦੇ ਅੰਦਰ, ਹਰ ਜ਼ਿਲ੍ਹੇ ਦੇ ਅੰਦਰ, ਹਰ ਸ਼ਹਿਰ ਦੇ ਅੰਦਰ ਇੱਕ ਇਦਾਂ ਦਾ ਪ੍ਰੋਟੈਸਟ ਹੋਵੇ ਜਿਹਨੂੰ ਆਪਾਂ ਬਲੈਕ ਡੇ ਕਹਿ ਕੇ ਮਨਾਈਏ, ਕਾਲਾ ਦਿਵਸ ਇਹਨਾਂ ਦੇ ਵਿਰੋਧ ਚ। ਔਰ ਉਸ ਦਿਨ ਮੇਰੇ ਭਰਾਓ ਕੋਈ ਸਕੂਟਰ, ਕੋਈ ਮੋਟਰਸਾਈਕਲ, ਕੋਈ ਕਾਰ, ਕੋਈ ਸਾਈਕਲ ਜਾਂ ਕੋਈ ਘਰ ਜਾਂ ਕੋਈ ਦੁਕਾਨ ਜਿਹੜੀ ਸਾਡੇ ਈਸਾਈ ਭਰਾਵਾਂ ਦੀ ਆ, ਮਸੀਹ ਭਰਾਵਾਂ ਦੀ ਆ, ਉੱਥੇ ਕਾਲੇ ਝੰਡੇ ਲੱਗਣ। ਬੁੱਧਵਾਰ ਦਾ ਦਿਨ ਪਤਾ ਲੱਗੇ ਕਿ ਆ ਮਸੀਹੀ ਇਹ ਆਪਣੇ ਸ਼ਹੀਦ ਹੋਏ ਪਾਸਟਰ ਦਾ ਰੋਸ ਪ੍ਰਗਟ ਕਰ ਰਿਹਾ। ਕਾਲੇ ਝੰਡੇ ਤੁਹਾਡੇ ਕੋਠਿਆਂ ਤੇ, ਤੁਹਾਡੀਆਂ ਛੱਤਾਂ ਤੇ, ਤੁਹਾਡੇ ਘਰਾਂ ਤੇ, ਤੁਹਾਡੇ ਮੋਟਰਸਾਈਕਲਾਂ ਤੇ, ਤੁਹਾਡੀਆਂ ਗੱਡੀਆਂ ਤੇ ਹੋਣ, ਕਿਉਂਕਿ ਇਹ ਪ੍ਰੋਟੈਸਟ ਅਸੀਂ ਇਸ ਤਰੀਕੇ ਨਾਲ ਕਰਨਾ ਕਿ ਪੂਰੇ ਪੰਜਾਬ ਦੇ ਅੰਦਰ ਇੱਕ ਕ੍ਰਾਂਤੀ ਜਿਹੜੀ ਆ ਜਾਵੇ। ਔਰ ਮੈਂ ਕੈਪਟਨ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਸਟੈਪ ਤੁਹਾਨੂੰ ਬੜੀ ਦੇਰ ਪਹਿਲਾਂ ਚੁੱਕ ਲੈਣਾ ਸੀ। ਇਹ ਵਿਵਾਦਾਂ 'ਚ ਜਿਹੜਾ ਕੰਮ ਚੱਲ ਰਿਹਾ ਸੀ, ਇੱਥੇ ਤੁਹਾਨੂੰ ਬੜੀ ਦੇਰ ਪਹਿਲਾਂ ਠੱਲ ਪਾਉਣੀ ਚਾਹੀਦੀ ਸੀ, ਪਰ ਤੁਸੀਂ ਸਾਡੇ ਇੱਕ ਮਸੀਹੀ ਪਾਸਟਰ ਦੀ ਸ਼ਹੀਦੀ ਲੈ ਕੇ ਤੇ ਹੁਣ ਸਟੈਪ ਚੱਕਣ ਲੱਗੇ ਜੀ। ਚਲੋ ਹੁਣ ਵੀ ਤਰੀਕੇ ਨਾਲ ਇਹਨੂੰ ਚੱਕ ਕੇ ਸਾਡੇ ਪਾਸਟਰਾਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਯਕੀਨੀ ਬਣਾਈ ਜਾਏ, ਸਾਡੇ ਚਰਚ ਚਰਚ ਸੁਰੱਖਿਅਤ ਕੀਤੇ ਜਾਣ ਔਰ ਸਾਡੇ ਜਿਹੜੇ ਕ੍ਰਿਸਚੀਅਨ ਲੀਡਰਸ ਨੇ ਸੁਲਝੇ ਹੋਏ ਨੇ, ਉਹਨਾਂ ਦੇ ਵੈਪਨ ਜਿਹੜੇ ਨੇ ਉਹ ਪੰਜਾਬ ਸਰਕਾਰ ਮਾਨਤਾ ਦੇ ਕੇ ਉਹਨਾਂ ਦੇ ਅਸਲੇ ਦੇ ਲਾਇਸੈਂਸ ਬਣਾ ਕੇ ਦੇਣ, ਤਾਂ ਜੋ ਆਪਣੇ ਸੈਲਫ ਡਿਫੈਂਸ ਲਈ ਉਹ ਹਮੇਸ਼ਾ ਤਿਆਰ ਰਹਿਣ।
ਕਿਉਂਕਿ ਇਹ ਸਮਾਂ ਇਦਾਂ ਦਾ ਕਿ ਅੱਜ ਕੱਲ੍ਹ ਛੋਟੀ ਮੋਟੀ ਲੜਾਈ ਤੇ ਵੀ ਲੋਕ ਗੋਲੀ ਚਲਾ ਦਿੰਦੇ ਨੇ। ਸੋ ਸਾਡੇ ਲੋਕ ਜਿਨ੍ਹਾਂ ਨੇ ਕਦੀ ਇਹ ਚੀਜ਼ਾਂ ਦਾ ਧਿਆਨ ਹੀ ਨਹੀਂ ਕੀਤਾ, ਕੁਝ ਚੰਦ ਬੰਦੇ ਨੇ ਸਾਡੇ ਜਿਨ੍ਹਾਂ ਨੇ ਵੈਪਨ ਦੇ ਲਾਇਸੈਂਸ ਬਣਾਏ ਨੇ, ਬਾਕੀ ਸਾਰਿਆਂ ਨੇ ਕਦੀ ਇਹ ਚੀਜ਼ ਬਾਰੇ ਧਿਆਨ ਹੀ ਨਹੀਂ ਕੀਤਾ ਕਿ ਅਸੀਂ ਵੀ ਅਸਲੇ ਦੇ ਲਾਇਸੈਂਸ ਬਣਾ ਕੇ ਰੱਖੀਏ। ਸੋ ਪੰਜਾਬ ਸਰਕਾਰ ਸਪੈਸ਼ਲ ਕੋਟੇ ਦੇ ਵਿੱਚ ਇਹ ਲਾਇਸੈਂਸ ਬਣਾ ਕੇ ਦੇਵੇ। ਉਹ ਦੂਸਰੀ ਗੱਲ, ਮੈਂ ਪਾਸਟਰ ਸੁਲਤਾਨ ਜੀ ਦੇ ਬੇਟੇ ਅਲੀਸ਼ਾ ਨੂੰ ਉੱਥੇ ਆਪਾਂ ਮਿਲ ਕੇ ਆਏ ਆ। ਜਵਾਨ ਲੜਕਾ ਏ, ਬੜਾ ਦੁੱਖ ਲੱਗਾ, ਕਿਉਂਕਿ ਜੋ ਐਸ਼ ਅਸੀਂ ਆਪਣੇ ਮਾਪਿਓ ਦੇ ਸਿਰ ਤੇ ਕਰਦੇ ਆ, ਜਦੋਂ ਸਿਰ ਤੇ ਬੋਝ ਪੈ ਜਾਂਦਾ, ਬੜਾ ਔਖਾ ਹੋ ਜਾਂਦਾ। ਉਹ ਅਜੇ ਮੇਰਾ ਵੀਰ ਸ਼ਾਇਦ ਉਹਨੇ ਅਜੇ ਆਪਣੀ ਜ਼ਿੰਦਗੀ ਦੀਆਂ ਮੌਜਾਂ ਮਾਣਨੀਆਂ ਸੀ, ਉਹ ਸਾਰਾ ਕੰਮ ਜਿਹੜਾ ਵਾ ਉਹਦਾ ਖਰਾਬ ਹੋ ਗਿਆ। ਪੰਜਾਬ ਸਰਕਾਰ ਉਹਨੂੰ ਨੌਕਰੀ ਦੇਵੇ, ਸਰਕਾਰੀ ਨੌਕਰੀ ਦੇ ਨਾਲ ਉਹਨੂੰ ਸਨਮਾਨਿਤ ਕਰਨ, ਤਾਂ ਜੋ ਆਪਣੇ ਘਰ ਨੂੰ, ਆਉਣ ਵਾਲੀ ਪੀੜ੍ਹੀ ਨੂੰ ਅੱਛੇ ਤਰੀਕੇ ਨਾਲ ਚਲਾ ਸਕੇ, ਕਿਉਂਕਿ ਉਹਦਾ ਸਾਰਾ ਹੀ ਕਾਰੋਬਾਰ ਜਿਹੜਾ ਸੀ ਆਪਣੇ ਫਾਦਰ ਸਾਹਿਬ ਦੇ ਸਿਰ ਤੇ ਸੀ ਔਰ ਬੜਾ ਵੱਡਾ ਧੱਕਾ ਉਹਨਾਂ ਦੇ ਪਰਿਵਾਰ ਨੂੰ ਲੱਗਾ ਏ। ਸੋ ਅਸੀਂ ਜਾ ਕੇ ਉੱਥੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਦੇ ਨਾਲ ਖੜੇ ਆ ਔਰ ਮਰਦੇ ਦਮ ਤੱਕ ਖਲੋਤੇ ਰਵਾਂਗੇ। ਬਾਕੀ ਜਿਹੜੀ ਲੜਾਈ ਇਹ ਜਿਹੜੇ ਬੰਦੇ ਸ਼ਰਾਰਤ ਕਰਦੇ ਨੇ, ਇਹਨਾਂ ਦੇ ਖਿਲਾਫ ਸਾਡੀ ਹਮੇਸ਼ਾ, ਅਸੀਂ ਇਹਨਾਂ ਨਾਲ ਲੜਨ ਨੂੰ ਤਿਆਰ ਆ, ਅਸੀਂ ਰੈਡੀ ਰਵਾਂਗੇ। ਅਗਰ ਵਿਚਾਰ ਚੰਗੇ ਲੱਗੇ ਹੋਣ ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਇਹ ਵੀਡੀਓ ਕੈਪਟਨ, ਮੁੱਖ ਮੰਤਰੀ ਪੰਜਾਬ ਕੈਪਟਨ ਦੇ ਕੰਨਾਂ ਤੱਕ ਪਹੁੰਚਣ ਤੇ ਉਹ ਜਲਦ ਤੋਂ ਜਲਦ ਇਹ ਚੀਜ਼ਾਂ ਦੇ ਬਾਰੇ, ਇਹ ਸਾਡੀਆਂ ਸ਼ਰਤਾਂ ਦੇ ਬਾਰੇ ਢੁਕਵੇਂ ਜਿਹੜੀ ਆ ਕਾਰਵਾਈ ਕਰਨ। ਸਭ ਤੋਂ ਪਹਿਲਾਂ ਤੇ ਸਾਡੇ ਜਿਹੜੇ ਉਹ ਅ, ਅਲੀਸ਼ਾ ਸਾਡਾ ਵੀਰ ਆ, ਉਹਨੂੰ ਸਰਕਾਰੀ ਨੌਕਰੀ ਦਿੱਤੀ ਜਾਏ ਔਰ ਸਾਡੇ ਚਰਚ ਦੇ ਸਾਡੇ ਪਾਸਟਰਾਂ ਦੀ ਸੁਰੱਖਿਆ ਤੇ ਪੂਰੀ ਤਰ੍ਹਾਂ ਸਾਨੂੰ ਯਕੀਨੀ ਦਿਵਾਉਣ ਕਿ ਅੱਗੇ ਤੋਂ ਕੋਈ ਇਦਾਂ ਦੀ ਘਟਨਾ ਨਹੀਂ ਹੋਵੇਗੀ। ਸੋ ਬੁੱਧਵਾਰ ਅਗਰ ਤੁਹਾਡਾ ਹੋਵੇ, ਪਹਿਲੇ ਮੈਂ ਆਪਣੇ ਆਡੀਓ ਜਿੰਨੇ ਜਿੰਨੇ ਮੇਰੇ ਸੁਣੇ ਨੇ ਬਟਾਲੇ ਤੋਂ, ਤੇ ਮੈਂ ਕੱਲ੍ਹ ਦਾ ਟਾਈਮ ਦਿੱਤਾ ਸੀ। ਕੱਲ੍ਹ ਆਪਾਂ ਹੁਣ ਪ੍ਰਸ਼ਾਸਨ ਦੇ ਵੱਲ ਵੇਖਣਾ ਵਾ ਕਿ ਪ੍ਰਸ਼ਾਸਨ ਕੀ ਕਰਦਾ, ਪ੍ਰਸ਼ਾਸਨ ਦਾ ਕੀ ਮੁੱਦਾ। ਅਗਰ ਪ੍ਰਸ਼ਾਸਨ ਦੋ ਦਿਨ ਚ ਕਾਤਲ ਫੜ ਲੈਂਦਾ, ਫਿਰ ਆਪਾਂ ਕੋਈ ਪ੍ਰੋਟੈਸਟ ਨਹੀਂ ਕਰਾਂਗੇ। ਅਗਰ ਕਾਤਲ ਨਹੀਂ ਫੜੇ ਜਾਂਦੇ ਤੇ ਬੁੱਧਵਾਰ ਰੈਡੀ ਰਹੋ ਭਰਾਓ, ਕਾਲੇ ਝੰਡੇ ਬੜੀ ਵੱਡੀ ਮਾਤਰਾ 'ਚ ਦਿਖਣੇ ਚਾਹੀਦੇ ਪੰਜਾਬ ਦੇ ਅੰਦਰ। ਪੰਜਾਬ ਦੇ ਅੰਦਰ ਇੱਕ ਵਾਰੀ ਕਾਲਾ ਬੱਦਲ ਛਾ ਜਾਣਾ ਚਾਹੀਦਾ ਕਿ ਸਾਡੇ ਮਸੀਹ ਪਾਸਟਰ ਜਿਹੜੇ ਸ਼ਹੀਦ ਹੋ ਗਏ ਨੇ, ਅਸੀਂ ਉਹਨਾਂ ਦੇ ਲਈ ਇਹ ਪ੍ਰੋਟੈਸਟ ਕਰ ਰਹੇ ਆ। ਇਹ ਬੁੱਧਵਾਰ ਦਾ ਦਿਨ ਜਿਹੜਾ ਅਸੀਂ ਕਾਲੇ ਝੰਡਿਆਂ ਦੇ ਨਾਲ ਇਹ ਦਿਨ ਨੂੰ ਕਾਲਾ ਦਿਨ, ਕਾਲਾ ਦਿਨ ਕਹਿ ਕੇ ਮਨਾਵਾਂਗੇ, ਕਿਉਂਕਿ ਪੁਲਿਸ ਅਗਰ ਉਹ ਉਦੋਂ ਤੱਕ ਅਸਮਰੱਥ ਰਹੀ ਮੁਜਰਮਾਂ ਨੂੰ ਫੜਨ 'ਚ, ਤੇ ਅਸੀਂ ਇਹ ਚੀਜ਼ ਦਾ ਪੂਰੀ ਤਰ੍ਹਾਂ ਵਿਰੋਧ ਕਰਾਂਗੇ। ਔਰ ਅਗਰ ਇਸ ਤੋਂ ਵੀ ਗੱਲ ਨਾ ਬਣੀ ਤੇ ਕਈ ਇਦਾਂ ਦੇ ਅ, ਅਸੀਂ ਜਿਹੜੇ ਪ੍ਰੋਟੈਸਟ ਕਰਾਂਗੇ, ਜਿਹੜੇ ਪੰਜਾਬ ਸਰਕਾਰ ਨੂੰ ਅਗਰ ਅਸੀਂ ਕੋਈ ਜ਼ਿਆਦਾ ਪ੍ਰੋਟੈਸਟ ਦੇ ਵਿੱਚ ਜਾਵਾਂਗੇ ਤੇ ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਹੋਵੇਗਾ। ਪਾਣੀ ਕਿਉਂਕਿ ਇਹ ਸਾਨੂੰ ਮਜਬੂਰ ਕਰ ਰਹੇ ਨੇ। ਅਸੀਂ ਸ਼ਾਂਤ ਆ, ਸਾਡੀ ਤਲੀਮ ਕਿਤੇ ਨਾ ਕਿਤੇ ਜਾ ਕੇ ਸਾਡੀ ਹੱਥ ਬੰਨ੍ਹ ਦਿੰਦੀ ਏ। ਅਸੀਂ ਫਿਰ ਵੀ ਪੂਰੀ ਤਰ੍ਹਾਂ ਆਪਣੀ ਕੌਮ ਦੇ ਲਈ ਲੜਾਂਗੇ, ਮਰਦੇ ਦਮ ਤੱਕ ਲੜਦੇ ਰਵਾਂਗੇ। ਅੱਜ ਵੀ ਬੜੇ ਵੀਰਾਂ ਨੇ ਪਾਰਟੀ ਬਾਜੀ ਦੇ ਉੱਤੇ ਉੱਠ ਕੇ ਆਏ, ਬੜੇ ਵੀਰ, ਫਿਰੋਜ਼ਪੁਰ ਦੀ ਟੀਮ ਪੂਰੀ, ਮੇਰਾ ਵੀਰ ਛੋਟਾ ਨੂਕ ਪੱਟੀ, ਜਕੂਬ ਪੱਟੀ, ਮਾਈਕਲ, ਵਿੱਕੀ ਸੈਮੂਅਲ, ਵਿਜੇ ਗੋਰੀਆ, ਜੂਨਾ ਪੱਟੀ ਔਰ ਅੰਮ੍ਰਿਤਸਰ ਤੋਂ ਸਾਡੇ ਵੀਰ ਡੈਨੀਅਲ ਪੱਟੀ ਜੀ, ਡਾਕਟਰ ਸੁਭਾਸ਼ ਥੋਬਾ ਜੀ, ਆ ਕੋਟਲੀ ਸਾਹਿਬ ਸਾਡੇ ਜੌਨ ਕੋਟਲੀ ਜੀ, ਬੜੇ ਹੋਰ ਵੀ ਲੀਡਰ ਜਿਹੜੇ ਆਪਣੇ ਜਿਨ੍ਹਾਂ ਨੂੰ ਪਿਆਰ ਸੀ, ਸਾਰੇ ਉਸ ਜਗ੍ਹਾ ਤੇ ਪਹੁੰਚੇ। ਤੇ ਮੈਂ ਚਾਹੁੰਦਾ ਜਦੋਂ ਜਦੋਂ ਸਾਡੇ ਮਸੀਹੀ ਭਾਈਆਂ ਤੇ ਜਾਂ ਮਸੀਹੀ ਪਾਸਟਰਾਂ ਤੇ ਕੋਈ ਇਦਾਂ ਦਾ ਅਤਿਆਚਾਰ ਹੋਵੇ ਤੇ ਆਪਾਂ ਇਦਾਂ ਇਕੱਠੇ ਹੋਈਏ ਤੇ ਅਸੀਂ ਸਾਰੇ ਇਸ ਚੀਜ਼ ਨੂੰ, ਇਸ ਗੱਲਾਂ ਦਾ ਵਿਰੋਧ ਕਰੀਏ। ਸੋ ਤੁਸੀਂ ਮੇਰੇ ਵੀਰ ਸਾਰੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹ ਸ਼ਰਤਾਂ ਸਾਡੀਆਂ ਮੰਨੀਆਂ ਜਾਣ। ਔਰ ਜ਼ਿਆਦਾ ਤੋਂ ਜ਼ਿਆਦਾ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਦੁਆ ਕਰਿਓ ਕਿ ਪਾਸਟਰ ਜੀ ਦੇ ਪਰਿਵਾਰ ਨੂੰ ਸ਼ਾਂਤੀ ਮਿਲੇ ਔਰ ਵੀਰ ਅਲੀਸ਼ੇ ਨੂੰ ਖੁਦਾ ਚੰਗਾ ਪਲੇਟਫਾਰਮ ਦੇ ਤਾਂ ਜੋ ਆਪਣੇ ਘਰ ਨੂੰ ਚਲਾ ਸਕੇ, ਆਪਣੇ ਘਰ ਨੂੰ ਅੱਛੇ ਤਰੀਕੇ ਦੇ ਨਾਲ ਉਹ ਅੱਗੇ ਚਲਾ ਸਕੇ। ਸੋ ਸਾਰਿਆਂ ਨੂੰ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਜੈ ਮਸੀਹ ਦੀ।